ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਹਾਮ ਦੇ ਵਿੱਚ। ਲੋਹਾਮ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਹੀਫਰ ਵੱਛੀਆਂ ਵਿਕਾਊ ਆ ਮਿੱਤਰੋ, ਤਿੰਨੇ ਛੋਟੀ, ਦੋ ਛੋਟੀ ਉਮਰ ਦੀਆਂ, ਇੱਕ ਥੋੜੀ ਜਿਹੀ ਵੱਡੀ ਆ। ਕਰਦੇ ਆ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਜੀ।
ਨਾਮ ਕੀ ਹੈ ਵੀਰੇ ਆਪਣਾ?
ਨਾਂ ਸਤਪਾਲ ਆ ਜੀ।
ਸਾਨੂੰ ਵੀਰੇ?
ਲਖਵੀਰ ਸਿੰਘ ਦਾ ਜੀ।
ਲਖਵੀਰ ਸਿੰਘ। ਸਤਪਾਲ ਬਾਈ, ਆ ਵੱਡੀ ਵੱਛੀ ਕਿੰਨੇ ਚਿਰ ਦੀ ਆ?
ਆ 1.5 ਸਾਲ ਦੇ, ਦੰਦ ਦੋ ਦੰਦ ਆ ਜੀ।
ਦੋ ਦੰਦ ਆ, ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜੀਆਂ ਦੂਜੀਆਂ ਨਿੱਕੀਆਂ ਵੀਰੇ ਦੋਵੇਂ?
ਆ 4-4 5-5 ਮਹੀਨਿਆਂ ਦੀ।
4-4 5-5 ਮਹੀਨੇ ਦੇ।
ਹਾਂਜੀ।
ਉਹ ਜੋੜਾ ਕਿੰਨੇ ਦਾ ਦੇ ਦਿਆਂਗੇ ਵੀਰੇ ਤੇ ਇਹ ਇਕੱਲੀ ਕਿੰਨੇ ਦੀ ਦੇ ਦਿਆਂਗੇ ਵੱਡੀ?
ਉਹ ਜੋੜੇ ਮੁੱਲ 6000 5000 ਦੇ ਦਾਂ ਦੀ। ਆ 11,000 ਮੁੱਲ ਆ, 10,000 ਦੀ ਦੇ ਦਾਂਗੇ।
ਠੀਕ ਆ, ਠੀਕ ਹੈ, ਵੱਡੀ 10,000 ਦੀ ਦੇ ਦਿਆਂਗੇ।
ਹਾਂਜੀ।
ਅੱਛਾ, ਜੇ ਵੱਛੀ ਸਾਂਭਣ ਵਾਲੀ ਆ, ਵੱਛੀ ਚੰਗੀ ਆ ਇਹ ਹਨਾ?
ਹਾਂਜੀ ਹਾਂਜੀ ਹਾਂਜੀ।
ਖੋਲ ਕੇ ਤੋਰਦੀ, ਤੋਰਦੀ ਵੱਡੀ ਤੋਰਦੀ ਵੀਰੇ ਇਕੱਲੀ, ਦੂਜੀਆਂ ਨੂੰ ਤਾਂ ਲੋੜ ਹੀ ਨਹੀਂ। ਮੈਂ ਵੇਖ ਸਕਦੇ ਆ ਮਿੱਤਰੋ, ਇਹ ਜਿਹੜੀਆਂ ਤਿੰਨ ਵੱਛੀਆਂ ਬਾਈ ਹੁਣਾਂ ਦੇ ਕੋਲੇ, ਔਰ ਭਾਅ ਵੀ ਬਾਈ ਠੀਕ ਆ ਵੀਰੇ, ਉਹਦਾ ਕੋਈ ਬਾਈ ਜ਼ਿਆਦਾ ਨਜਾਇਜ਼ ਨਹੀਂਗਾ। ਜੇ ਸਾਂਭ ਲਓ, ਸੋਚ ਲਓ ਤਾਂ ਮੈਂ ਨਾ 30,000 ਦਾ ਤਾਂ ਹੁਣ ਤੀਕ ਦੁੱਧ ਪੀ ਗਈ ਹੋਣੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਵੇਖ ਸਕਦੇ ਆ ਮਿੱਤਰੋ, ਝੋਲੀ ਦਿਖਾ ਦੀ ਪੁੱਤ।
ਬਸ।
ਦੇਖ ਲਓ ਬਾਈ, ਥਣ ਤੁਹਾਨੂੰ ਬਹੁਤ ਚੰਗਾ। ਇਹਨਾਂ ਦੀਆਂ ਝੋਲੀਆਂ ਵਿਖਾ ਦੇ ਪੁੱਤ, ਨਿੱਕੀਆਂ ਦੀਆਂ ਦੋਵਾਂ ਦੀਆਂ।
ਹਾਂਜੀ ਹਾਂਜੀ।
ਹਾਂ, ਦੂਜੀ ਦੀ ਵੀ ਵਿਖਾ ਦੇ। ਇਹ 5000 ਦੇ ਵਿੱਚ ਜੋੜਾ ਤੇ ਆ ਕੱਲੀ ਦਾ ਮੁੱਲ 11 10 ਦਾ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ 15,000 ਦੇ ਵਿੱਚ ਤਿੰਨੇ ਵੱਛੀਆਂ ਤੁਹਾਨੂੰ ਮਿਲ ਜਾਣਗੀਆਂ। ਵੀਰੇ ਨੰਬਰ ਕਿੰਨਾ ਆਪਣਾ ਸਤਪਾਲ ਬਾਈ?
98 ਤੇ 40 90 814 ਜੀ।
ਇੱਕ ਵਾਰੀ ਹੋਰ ਬੋਲ ਦੀ ਵੀਰੇ।
98 ਤੇ 40 90 814 ਜੀ।
ਠੀਕ ਹੈ ਬਈ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਤੁਸੀਂ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਲੋਹਾਮ ਤੇ ਜ਼ਿਲ੍ਹਾ ਫਿਰੋਜ਼ਪੁਰ।